ਸਤਿ ਸ਼੍ਰੀ ਅਕਾਲ ਜੀ, manrajsidhuvlog ਵਿੱਚ ਤੁਹਾਡਾ ਸਵਾਗਤ ਹੈ। ਆਸ਼ਾ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਜੀ। ਤੇ ਲਓ ਜੀ, ਦੁਪਹਿਰ ਦਾ ਟਾਈਮ ਹੈ, ਸੋਮਵਾਰ ਦਾ ਦਿਨ ਹੋ ਗਿਆ। ਅੱਜ ਹੈਗਾ ਜੀ ਰੱਖੜੀ ਦਾ ਤਿਉਹਾਰ ਤੇ ਸਭ ਨੂੰ ਰੱਖੜੀ ਦੀਆਂ ਬਹੁਤ ਬਹੁਤ ਵਧਾਈਆਂ ਜੀ। ਤੇ ਸਭ ਭੈਣ ਭਰਾ ਜਿਹੜੇ ਵਧੀਆ ਖੁਸ਼ ਰਹਿਣ, ਆਪਦੀ ਜ਼ਿੰਦਗੀ ਵਿੱਚ ਤੰਦਰੁਸਤ ਰਹਿਣ, ਇਹੀ ਰੱਬ ਅੱਗੇ ਅਰਦਾਸ ਕਰਦੇ ਆ ਜੀ। ਤੇ ਲਓ ਜੀ, ਅੱਜ ਆਪਣਾ ਵਲੌਗ ਸ਼ੁਰੂ ਹੋ ਰਿਹਾ। ਦੁਪਹਿਰ ਦਾ ਡੇਢ ਵਜੇ ਦਾ ਟਾਈਮ ਹੋ ਗਿਆ ਤੇ ਮੈਂ ਬਣਾਉਣ ਲੱਗੀ ਸੀਗੀ ਚੌਲ। ਆ ਦੇਖੋ, ਚੌਲਾਂ ਦੇ ਵਿੱਚ ਆਪਾਂ ਡੱਬੀ ਰੱਖੀ ਹੋਈ ਹੈ ਵੀ ਚੌਲ ਖਰਾਬ ਨਹੀਂ ਹੁੰਦੇ, ਹਨਾ। ਤੇ ਮੈਂ ਕਿਹਾ ਚਲੋ ਮਿੱਠੇ ਚੌਲ ਬਣਾ ਲੈਂਦੇ ਆ, ਹਨਾ। ਮੰਮੀ ਆਏ ਹੋਏ ਆ ਤੇ ਮਾਮਾ ਨੂੰ ਹੁੰਦਾ ਆ ਵੀ ਧੀਆਂ ਕੋਲੇ ਮਿਲ ਕੇ ਜਾਈਏ, ਤੇ ਮੈਂ ਕਿਹਾ ਚਲੋ ਮਿੱਠੇ ਚੌਲ ਬਣਾਉਂਦੇ ਆ। ਹੁਣ ਮੈਨੂੰ ਲੱਗੀ ਸੀ ਕਿ ਧੋਣ, ਮੈਂ ਕਿਹਾ ਥੋੜ੍ਹਾ ਭੇਂ ਦਿੰਦੀ ਵਧੀਆ। ਉਹ ਤਾਂ ਸਾਫ਼ ਹੀ ਆਉਂਦੇ ਆ ਨਾ, ਇਹ ਪੈਕਿੰਗ ਵਾਲੇ ਜਿਹੜੇ ਆਉਂਦੇ ਆ ਵਧੀਆ ਹੁੰਦੇ ਆ। ਤੇ ਹੁਣ ਵੈਸੇ ਮੀਂਹ ਬਹੁਤ ਪੈ ਗਏ, ਮੀਂਹ ਬਹੁਤ ਪੈ ਗਏ, ਮੌਸਮ ਜਿਹੜਾ ਫਰਕ ਪੈ ਗਿਆ। ਹੁਣ ਨੀਂਦ ਵਗੈਰਾ ਤਾਂ ਦੁਪਹਿਰੇ ਆਉਂਦੀ ਨਹੀਂ, ਰੈਸਟ ਕਰ ਲਈਦਾ ਹਨਾ, ਕਿਉਂਕਿ ਮੌਸਮ ਜਿਹੜਾ ਥੋੜ੍ਹਾ ਜਿਹਾ ਫਰਕ ਪੈ ਗਿਆ। ਬਹੁਤ ਜ਼ਿਆਦਾ ਤਾਂ ਨਹੀਂ ਪਿਆ, ਪਰ ਥੋੜ੍ਹਾ ਜਿਹਾ ਪੈ ਗਿਆ ਆ। ਤੇ ਚਲੋ ਜੀ ਵਧੀਆ ਆ, ਇੰਨੇ ਨਾਲ ਥੋੜ੍ਹਾ ਜਿਹਾ ਕੰਮ ਵਧੀਆ ਹੋ ਜਾਂਦਾ ਆ। ਤੇ ਹੁਣ ਤਾਂ ਮੀਂਹ ਵੀ ਇੰਨੇ ਪੈ ਗਏ ਤੇ ਪਾਣੀ ਵੀ। ਕੱਲ੍ਹ ਸਾਡੇ ਪਾਣੀ ਆਇਆ ਤੇ ਸਾਨੂੰ ਐ ਨਾ ਪਤਾ ਲੱਗੇ ਵੀ ਹੁਣ ਪਾਣੀ ਦਾ ਕੀ ਕਰੀਏ। ਡਿੱਗੀ ਵੀ ਭਰ ਗਈ, ਸਬਜ਼ੀ ਵਿੱਚ ਵੀ ਮੀਂਹ ਮੀਂਹ ਦਾ ਪਾਣੀ ਪੈ ਗਿਆ ਤੇ ਫੁੱਲਾਂ ਵਗੈਰਾ 'ਚ ਵੀ ਪੈ ਗਿਆ ਹਨਾ, ਤੇ ਫਰਸ਼ਾਂ ਵਗੈਰਾ ਵੀ ਧੋ ਲਈਆਂ ਸਾਰੀਆਂ, ਕੁਛ ਮੀਂਹ ਨੇ ਧੋਤੀਆਂ। ਤਾਂ ਪਾਣੀ ਦਾ ਪਤਾ ਹੀ ਨਹੀਂ ਲੱਗਿਆ ਵੀ ਹੁਣ ਇਸ ਪਾਣੀ ਦਾ ਕੀ ਕਰੀਏ, ਇੰਨਾ ਪਾਣੀ ਇਕੱਠਾ ਹੋ ਗਿਆ। ਹਾਤੇ ਵਿੱਚ ਵੀ ਜਿਹੜੀ ਸਬਜ਼ੀ ਵਗੈਰਾ ਸਾਰੀ ਨੂੰ ਪਾਣੀ ਲਾ ਰੱਖਿਆ, ਖੇਲ ਵਗੈਰਾ ਵੀ ਜਿਹੜੀ ਭਰ ਲਈ ਆ ਹਨਾ। ਤੇ ਉਹੀ ਹੈ ਵੀ ਜਦੋਂ ਬਹੁਤ ਜ਼ਿਆਦਾ ਗਰਮੀ ਹੁੰਦੀ ਉਦੋਂ ਪਾਣੀ ਦੀ ਬਹੁਤ ਥੋੜ ਹੋ ਜਾਂਦੀ ਆ। ਤੇ ਹੁਣ ਤਾਂ ਵਧੀਆ ਸਰ ਰਿਹਾ ਆ। ਤੇ ਕੁਛ ਮੌਸਮ ਦਾ ਫਰਕ ਪੈ ਗਿਆ ਹਨਾ, ਗਰਮੀ ਦੇ ਵਿੱਚ ਹਨੇਰੀਆਂ ਨੂਰੀਆਂ ਬਹੁਤ ਆਉਂਦੀਆਂ, ਬੜਾ ਔਖਾ ਹੋ ਜਾਂਦਾ, ਫਿਰ ਪਾਣੀ ਬਾਹਲਾ ਲੱਗਦਾ ਹੈ। ਤੇ ਮੈਂ ਚੌਲ ਜਿਹੜੇ ਆ, ਚਿੱਟਾ ਚਿੱਟਾ ਪਤਾ ਨਹੀਂ ਕੀ ਰੰਗ ਜਿਹਾ ਆ ਜਾਂਦਾ ਉੱਤੇ, ਤੇ ਇਹਨੂੰ ਮੈਂ ਕਿਹਾ ਚੰਗੇ ਧੋ ਦਾ ਚੰਗੀ ਤਰ੍ਹਾਂ। ਵੈਸੇ ਵੈਸੇ ਆਪਾਂ ਜਿਹੜੇ ਵੀ ਕੋਈ ਮਾਰਕੀਟ ਚੋਂ ਚੀਜ਼ ਲਿਆਉਂਦੇ ਬਾਜ਼ਾਰ ਤੋਂ, ਦੋ ਤਿੰਨ ਵਾਰੀ ਧੋ ਲੈਣੀ ਚਾਹੀਦੀ ਹੈ ਹਨਾ, ਕੋਈ ਕਈ ਵਾਰ ਕਿਸੇ ਚੀਜ਼ ਤੇ ਕੈਮੀਕਲ ਵਗੈਰਾ ਵੀ ਯੂਜ਼ ਕੀਤਾ ਜਾਂਦਾ, ਰੰਗ ਯੂਜ਼ ਕੀਤਾ ਹੁੰਦਾ, ਤੇ ਤਾਂ ਕਰਕੇ ਧੋ ਹੀ ਲੈਣੀ ਚਾਹੀਦੀ ਹੈ। ਚਲੋ ਹੁਣ ਮੈਂ ਬਣਾਉਣੀ ਆ ਮਿੱਠੇ ਚੌਲ। ਕੁੱਕਰ 'ਚ ਹੀ ਬਣਾ ਲੈਣੇ ਮੈਂ, ਕੁੱਕਰ 'ਚ ਛੇਤੀ ਬਣ ਜਾਂਦੇ ਆ, ਵਧੀਆ ਬਣ ਜਾਂਦੇ ਆ। ਇਹ ਹੁਣ ਡੱਬਾ ਖਾਲੀ ਹੋ ਗਿਆ, ਹੁਣ ਇਹਨੂੰ ਫੇਰ ਲਿਆ ਕੇ ਭਰਾਂਗੇ। ਕੱਲ੍ਹ ਬਣਾਏ ਸੀਗੇ ਨਮਕੀਨ, ਅੱਜ ਬਣਾ ਰਹੀ ਆ ਮਿੱਠੇ।
ਤੇ ਹਾਂਜੀ, ਤੁਸੀਂ ਪੂਰਾ ਵਲੌਗ ਜ਼ਰੂਰ ਦੇਖਿਓ। ਦੇਖਣ ਤੋਂ ਬਾਅਦ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਬਹੁਤ ਵਧੀਆ ਲੱਗਦੇ ਤੁਹਾਡੇ ਕਮੈਂਟ ਜੀ। ਤੇ ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਤੇ ਪੂਰੀ ਸਪੋਰਟ ਕਰੋ ਜੀ। ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਵਾਚ ਟਾਈਮ ਆਪਾਂ ਜਿਹੜਾ ਕੰਪਲੀਟ ਕਰਾਉਣਾ ਆ ਤੇ ਤੁਹਾਡੀ ਸਪੋਰਟ ਨਾਲ ਹੀ ਆਪਣਾ ਵਾਚ ਟਾਈਮ ਜਿਹੜਾ ਕੰਪਲੀਟ ਹੋਊਗਾ ਜੀ। ਬਣੇ ਰਹੋ ਵਲੌਗ ਦੇ ਵਿੱਚ, ਮਿਲਾਂਗੇ ਥੋੜੇ ਟਾਈਮ ਬਾਅਦ।
ਲਓ ਜੀ, ਚੌਲ ਤਿਆਰ ਹੋ ਗਏ ਆ ਤੇ ਮੈਂ ਇਹ ਕੁੱਕਰ ਵਿੱਚੋਂ ਕੱਢ ਕੇ ਥਾਲੀ ਵਿੱਚ ਪਾ ਲਏ ਸੀਗੇ ਵੀ ਠੰਡੇ ਹੋ ਜਾਣਗੇ। ਤੇ ਨਾਲ ਹੀ ਮੈਂ ਧਰਤੀ ਸੀਗੀ ਚਾਹ, ਚਾਹ ਵੀ ਬਣ ਗਈ ਹੈ ਤੇ ਕੁੱਕਰ ਦੇ ਵਿੱਚ ਵਧੀਆ ਤਿੰਨ ਵਿਸਲ ਦੇ ਵਿੱਚ ਤਿਆਰ ਹੋ ਗਏ। ਤੇ ਅਸੀਂ ਐਂ ਬਣਾ ਲੈਂਦੇ ਹੁੰਦੇ, ਬਸ ਕੁੱਕਰ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਈਦਾ ਵੀ ਕਿਉਂਕਿ ਸਬਜ਼ੀ ਵਗੈਰਾ ਬਣਾਈ ਦੀ ਹੈ ਨਾ, ਫਿਰ ਸਬਜ਼ੀ ਦਾ ਟੇਸਟ ਨਹੀਂ ਆਉਂਦਾ ਵਿੱਚ। ਦੋ ਤਿੰਨ ਵਾਰੀ ਉਹਨੂੰ ਚੰਗੀ ਤਰ੍ਹਾਂ ਮਾਂਜ ਕੇ ਫਿਰ ਉਸ ਵਿੱਚ ਚੌਲ ਬਣਾ ਲੈਂਦੇ ਹੁੰਦੇ ਹਾਂ। ਤੇ ਇਸ ਵਿੱਚ ਵੈਸੇ ਨਾਪ ਕੇ ਪਾਣੀ ਪਾਤਾ, ਖੰਡ ਪਾਤੀ, ਚੌਲਾਂ ਵਾਲਾ ਰੰਗ ਸੀ ਜਿਹੜਾ ਉਹ ਪਾਤਾ ਘੋਲ ਕੇ, ਤੇ ਇਸ ਤੋਂ ਇਲਾਵਾ ਡਰਾਈ ਫਰੂਟ ਜਿਹੜੇ ਵੀ ਆਪਾਂ ਹੈ ਨਾ ਪਾਉਣੇ ਹੁੰਦੇ ਆ ਉਹ ਪਾ ਲਏ ਸੀਗੇ। ਨਾਰੀਅਲ ਜਿਹੜਾ ਖੋਪਾ ਉਹ ਹੈ ਨਹੀਂ ਸੀ ਘਰੇ। ਮਨਵੀਰ ਨੂੰ ਜ਼ਿਆਦਾ ਖੋਪੇ ਵਾਲੇ ਜਿਹੜੇ ਹੁੰਦੇ ਉਹ ਪਸੰਦ ਹੁੰਦੇ ਆ ਨਾ, ਜਿਹੜੇ ਪੀਸ ਕੱਟ ਕੇ ਪਾਏ ਹੁੰਦੇ ਆ, ਪਰ ਹੈ ਨਹੀਂ ਸੀ। ਮੈਂ ਕਿਹਾ ਹੁਣ ਕਿਹਨੇ ਲੈ ਕੇ ਆਉਣਾ। ਤੇ ਬਸ ਹੁਣ ਮੈਂ ਠੰਡੇ ਪਾ ਕੇ ਕਰਕੇ ਤੇ ਹੁਣ ਮੈਂ ਸਰਵ ਕਰ ਰਹੀ ਸੀਗੀ। ਨਾਲ ਹੀ ਮੈਂ ਪਾ ਲਿਆ ਸੀਗਾ ਪਾਣੀ ਤੇ ਚਾਹ ਵੀ ਜਿਹੜਾ ਜੱਗ ਵਿੱਚ ਪਾ ਕੇ ਰੱਖ ਲਈ ਸੀਗੀ। ਤੇ ਵਧੀਆ ਬਹੁਤ ਦਿਨਾਂ ਬਾਅਦ ਅੱਜ ਬਣਾਈ ਹੈ ਨਾ। ਮੈਂ ਅੱਗੇ ਕਹਿੰਦੇ ਵੀ ਜਦੋਂ ਜੱਗ ਕਰਦੇ ਹੁੰਦੇ ਬੜੇ ਸ਼ੌਂਕ ਨਾਲ ਖਾਂਦੇ ਆ ਨਾ ਮਿੱਠੇ ਚੌਲ, ਉਹ ਸਵਾਦ ਵੀ ਬੜੇ ਲੱਗਦੇ ਜਿਹੜੇ ਪ੍ਰਸ਼ਾਦ ਵਾਲੇ ਹੁੰਦੇ ਆ, ਬਹੁਤ ਵਧੀਆ ਲੱਗਦੇ ਆ। ਘਰੇ ਆਪਣੇ ਤੋਂ ਉਹ ਜਿਹੇ ਨਹੀਂ ਬਣਦੇ ਗੇ ਜਿਹੜੇ ਜਿਵੇਂ ਜੱਗ ਵਾਲੇ ਚੌਲ ਹੁੰਦੇ ਨਾ ਪ੍ਰਸ਼ਾਦ। ਪਰ ਐਤਕੀ ਤਾਂ ਮੀਂਹ ਬਹੁਤ ਪੈ ਗਿਆ, ਬਹੁਤ ਵਧੀਆ ਮੌਸਮ ਹੋ ਗਿਆ, ਪਰ ਹੁਣ ਇੱਦਾਂ ਦਾ ਰਵੇ ਫਿਰ ਵਧੀਆ ਆ। ਜੇ ਦੁਬਾਰਾ ਜੇ ਗਰਮੀ ਜੇ ਆ ਜਾਏ ਨਾ, ਫਿਰ ਜੀਅ ਜਿਹਾ ਨਹੀਂ ਕਰਦਾ ਕੰਮ ਵੀ ਕਰਨ ਨੂੰ। ਤੇ ਚਲੋ ਜੀ, ਮੈਂ ਕਰ ਰਹੀ ਸੀ ਸਰਵ, ਬਸ ਮੰਮੀ ਹੁਣੀ ਲੱਗੀਆਂ ਹੋਈਆਂ ਸੀ ਫਲੀਆਂ ਸਾਫ਼ ਕਰਨ ਵਾਸਤੇ। ਡੈਡੀ ਜੀ ਲਿਆਏ ਸੀ ਖੇਤੋਂ ਗੁਆਰੇ ਦੀਆਂ ਫਲੀਆਂ, ਤੇ ਮੈਂ ਕਿਹਾ ਚਲੋ ਮੈਂ ਬਣਾਉਂਦੀ ਹਾਂ ਚੌਲ ਨਾਲੇ ਚਾਹ, ਤੇ ਤੁਸੀਂ ਜਦ ਤੀਕ ਫਲੀਆਂ ਜਿਹੜੀਆਂ ਆ ਉਹ ਕਰ ਲਓ ਸਹੀ, ਕਿਉਂਕਿ ਬਹੁਤ ਟਾਈਮ ਲੱਗ ਜਾਂਦਾ ਨਾ ਫਲੀਆਂ 'ਤੇ ਵੀ। ਇਸ ਕਰਕੇ ਮੰਮੀ ਹੁਣੀ ਲੱਗ ਗਈਆਂ ਸੀਗੀਆਂ। ਮੈਂ ਕਿਹਾ ਜਦ ਤੱਕ ਚਾਹ ਬਣੂਗੀ, ਚੌਲ ਬਣਨਗੇ, ਤੇ ਜਦ ਤੱਕ ਤੁਹਾਡੀਆਂ ਫਲੀਆਂ ਜਿਹੜੀਆਂ ਸਹੀ ਹੋ ਜਾਣੀਆਂ ਆ। ਤੇ ਲਓ ਜੀ, ਇੱਥੇ ਆਪਾਂ ਪਾ ਲਿਆ ਸੀ ਪਾਣੀ ਤੇ ਚਾਹ ਵੀ ਜਿਹੜੀ ਆ ਮੈਂ ਉਹ ਵੀ ਰੱਖ ਲਈ ਸੀਗੀ, ਤੇ ਮੈਂ ਕਿਹਾ ਸਾਰਿਆਂ ਨੂੰ ਫੜਾ ਦਾਂ। ਇਹ ਦੁਪਹਿਰ ਦਾ ਜਿਹੜਾ ਟਾਈਮ ਹੈ ਨਾ, ਇਹ ਵੀ ਖਾਣ ਪੀਣ 'ਚ ਨਿਕਲ ਜਾਂਦਾ ਕਿੰਨਾ ਟਾਈਮ ਹੀ। ਉਸ ਤੋਂ ਬਾਅਦ ਮੈਂ ਮੈਂ ਕਿਹਾ ਬਣਾਉਂਗੀ ਸਬਜ਼ੀ ਜੀ, ਫਿਰ ਹੋ ਜਾਣਾ ਟਿਊਸ਼ਨ ਦਾ ਟਾਈਮ, ਬੱਚੇ ਆ ਜਾਣੇ।
ਜੀ ਹੁਣ ਟਾਈਮ ਹੋ ਗਿਆ ਟਿਊਸ਼ਨ ਦਾ, ਬੱਚੇ ਪਹੁੰਚ ਗਏ ਆ ਟਿਊਸ਼ਨ ਤੇ। ਅੱਜ ਆਪਾਂ ਛੁੱਟੀ ਨਹੀਂ ਕੀਤੀ ਕਿਉਂਕਿ ਮੈਂ ਕਿਹਾ ਬੱਚਿਆਂ ਨੂੰ ਕਿਹਾ ਵੀ ਰੱਖੜੀਆਂ ਮਨਾ ਕੇ ਤੇ ਫਿਰ ਤੁਸੀਂ ਆ ਜਿਓ ਟਿਊਸ਼ਨ ਤੇ। ਤੇ ਅੱਜ ਬੱਚੇ ਤੁਹਾਨੂੰ ਆਪਦਾ ਇੰਟਰੋਡਕਸ਼ਨ ਦੇ ਰਹੇ ਆ।
ਨਾਮ ਰਮਨਦੀਪ ਕੌਰ ਹੈ। ਮੈਂ ਕਕਸ਼ਾ ਪੰਜਵੀਂ ਚ ਪੜ੍ਹਦੀ ਹਾਂ।
ਵੈਰੀ ਗੁੱਡ।
ਮੈਂ ਨੌ ਸਾਲਾਂ ਦੀ ਹਾਂ।
ਹਾਂਜੀ।
ਮੇਰੀ
ਫੈਮਿਲੀ 'ਚ ਕੌਣ ਕੌਣ ਹੈ ਦੱਸੋ?
Family grandfather, grandmother, mother, father, sister, brother.
ਛੋਟਾ ਬ੍ਰਦਰ ਹੈ ਨਾ। ਫਿਰ ਰੱਖੜੀ ਬੰਨੀ ਸੀ ਵੀਰੇ ਦੇ?
Yes ma'am.
ਬੰਨਤੀ ਸੀ ਰੱਖੜੀ? ਚਲੋ ਜੀ, ਲਓ ਫਿਰ ਕੈਂਡੀ, ਰੱਖੜੀ ਦੀ ਖੁਸ਼ੀ 'ਚ ਕੈਂਡੀ ਖਾਓ। ਹਾਂਜੀ, ਤੁਸੀਂ ਦੱਸੋ ਜੀ, ਤੁਹਾਡਾ ਕੀ ਨਾਮ ਹੈ?
ਸਾਡਾ ਗੁਰਸਾਹਿਬ ਬਰਾੜ ਜੀ।
ਬਰਾੜ ਜੀ, ਗੁਰਸਾਂਝ ਬਰਾੜ ਜੀ। ਅੱਛਾ, ਤੁਸੀਂ ਵੀ ਬਰਾੜ ਹੋ ਕੇ? ਅੱਛਾ, ਠੀਕ ਹੈ। ਗੁਰਸਾਂਝ ਸਿੰਘ ਬੋਲੀਦਾ ਹੁੰਦਾ। ਮੇਰਾ ਨਾਮ ਗੁਰਸਾਂਝ ਸਿੰਘ ਬਰਾੜ ਆ।
ਗੁਰਸਾਨ ਸਿੰਘ ਬਰਾੜ।
ਠੀਕ ਹੈ। ਕਿਹੜੀ ਕਲਾਸ 'ਚ ਪੜ੍ਹਦੇ ਆ?
ਆਪਾਂ ਪੜ੍ਹਦੇ ਹਾਂ।
ਆਪਾਂ ਨਹੀਂ, ਮੈਂ ਮੈਂ ਨਹੀਂ ਪੜ੍ਹਦੀ, ਮੈਂ ਤਾਂ ਪੜ੍ਹਾਉਂਦੀ ਆ। ਦੱਸੋ ਕਿਹੜੀ ਕਲਾਸ 'ਚ ਹੈ?
ਪੜ੍ਹਦਾ।
ਐਲ ਕੇ ਜੀ, ਯੂ ਕੇ ਜੀ, ਕਿਹੜੀ ਕਲਾਸ ਹੈ?
L K G.
L K ਜੀ। ਮੂੰਹ 'ਚ ਹੱਥ ਨਹੀਂ ਪਾਈਦਾ ਹੁੰਦਾ। ਹਾਂ, L K ਜੀ 'ਚ।
L K G.
ਐ ਭੁੱਲ ਕਿਉਂ ਗਿਆ ਕਿ ਦੋ ਦਿਨਾਂ ਦੇ ਵਿੱਚ ਭੁੱਲ ਗਿਆ ਛੁੱਟੀਆਂ ਦੇ ਵਿੱਚ ਹੈ? ਕੱਲ ਸੰਡੇ ਦੀ ਛੁੱਟੀ ਸੀ ਤਾਂ ਭੁੱਲ ਗਿਆ ਵੀ ਮੈਂ ਕਿਹੜੀ ਕਲਾਸ 'ਚ ਪੜ੍ਹਦਾ ਹੈ। ਸਹੀ ਹੈ ਨਾ? ਅੱਛਾ, ਤਾਂ ਹੁਣ ਰੱਖੜੀ ਦਿਖਾਓ, ਤੁਹਾਡੀ ਦੀਦੀ ਨੇ ਕਿਹੜੀ ਰੱਖੜੀ ਬੰਨੀ ਆ? ਵੈਰੀ ਗੁੱਡ, ਬਹੁਤ ਵਧੀਆ। ਦੀਦੀ ਨੂੰ ਗਿਫਟ ਵੀ ਦਿੱਤਾ?
ਗਿਫਟ ਨਹੀਂ, ਪੈਸੇ ਦਿੱਤੇ।
ਵਾਹ, ਗਿਫਟ ਹੀ ਹੁੰਦਾ ਆ। ਠੀਕ ਹੈ, ਚਲੋ ਹੁਣ ਲਓ ਕੈਂਡੀ, ਰੱਖੜੀ ਦੀ ਖੁਸ਼ੀ 'ਚ ਕੈਂਡੀ ਖਾਓ। ਠੀਕ ਹੈ, Okay, welcome.
Thank you.
ਸ਼ਾਮ ਦਾ ਟਾਈਮ ਹੋ ਗਿਆ, ਗਾਂ ਚੋਣ ਲੱਗੇ ਸੀਗੇ ਅਤੇ ਅੱਜ ਜਾਣਾ ਸੀਗਾ ਜੀ, ਅੱਜ ਪੁੰਨਿਆ ਦਾ ਦਿਨ ਆ ਅਤੇ ਬਾਬਾ ਖੇਤਰਪਾਲ ਜੀ ਦੇ ਮੱਥਾ ਟੇਕਣ ਵਾਸਤੇ। ਅਤੇ ਮੈਂ ਰਾਜਿੰਦਰ ਨੂੰ ਕਹਿ ਰਹੀ ਸੀਗੀ, ਮੈਂ ਕਿਹਾ ਤੁਸੀਂ ਨਾਲ ਹੀ ਚੱਲੋ, ਕਿਉਂਕਿ ਹੁਣ ਮੀਂਹ ਪੈ ਕੇ ਹਟੇ ਆ ਅਤੇ ਗਲੀਆਂ ਵਿੱਚ ਪਾਣੀ ਬਹੁਤ ਖੜ੍ਹਾ ਹੁੰਦਾ ਵੀ ਮੈਨੂੰ ਡਰ ਜਿਹਾ ਲੱਗਦਾ ਰਹਿੰਦਾ ਵੀ ਅਤੇ ਸਕੂਟੀ ਨਾ ਸਲਿੱਪ ਨਾ ਹੋ ਜਾਵੇ। ਇੱਕ ਦਿਨ ਮੈਂ ਮੰਡੀ ਜਾ ਰਹੀ ਸੀਗੀ, ਉਸ ਦਿਨ ਇੱਕ ਵੀ ਕੁੜੀ ਸੀਗੀ ਅਤੇ ਉਹਦੀ ਦੋ ਤਿੰਨ ਵਾਰੀ ਸਲਿੱਪ ਹੋ ਗਈ। ਫਿਰ ਵਿਚਾਰੀ ਨਾ ਰਾਜਵਿੰਦਰ ਨੂੰ ਕਹਿੰਦੀ ਤੁਸੀਂ ਕੱਢ ਕੇ ਦਿਓ ਵੀ ਪਾਣੀ ਬਹੁਤ ਖੜ੍ਹਾ। ਤੇ ਲਓ ਜੀ, ਮੱਥਾ ਟੇਕ ਕੇ ਆਪਾਂ ਆ ਰਹੇ ਹਾਂ ਵਾਪਸ। ਅਤੇ ਇੰਨਾ ਹੈ ਨਹੀਂ ਸੀਗਾ, ਪਰ ਮੈਨੂੰ ਡਰ ਜਿਹਾ ਲੱਗ ਰਿਹਾ ਸੀ।
ਲਓ ਜੀ, ਟਾਈਮ ਹੋ ਗਿਆ ਨੌ ਵਜੇ ਦਾ, ਫ੍ਰੀ ਹੋ ਗਏ ਆਪਾਂ ਕੰਮਕਾਜ ਕਰਕੇ ਤੇ ਅੱਜ ਵਾਲੇ ਵਲੌਗ ਦਾ ਆਪਾਂ ਐਂਡ ਕਰ ਰਹੇ ਹਾਂ। ਵਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਠੀਕ ਹੈ ਜੀ, ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।